ਸਰ, ਆਮ ਆਦਮੀ ਪਾਰਟੀ ਜਾਤੀਵਾਦੀ ਰਾਜਨੀਤੀ ਨਹੀਂ ਕਰਦੀ। ਆਮ ਆਦਮੀ ਪਾਰਟੀ ਕਦੇ ਐ ਨਹੀਂ ਕਰਦੀ ਕਿ ਉਹਨਾਂ ਨੇ ਐ ਕਰ। ਜਿਹਨੇ ਜਾਣਾ ਜਾਓ, ਜਿਹਦਾ ਮੈਂ ਤਾਂ ਕਹਿੰਦਾ ਜਿਹਨੂੰ ਪਿੱਪਲ ਨੂੰ ਜਾਂ ਨਿੰਮ ਨੂੰ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਮੈਨੂੰ ਕੋਈ ਹੱਕ ਨਹੀਂ ਇਹ ਕਹਿਣ ਦਾ ਕਿ ਤੇਰੇ ਪਿੱਪਲ ਤੇ ਨਿੰਮ ਨਾਲੋਂ ਮੇਰੀ ਟਾਹਲੀ ਤੇ ਮੇਰੀ ਬੇਰੀ ਚੰਗੀ ਹੈ। ਇਹ ਆਪਣੀ ਆਪਣੀ ਆਸਥਾ ਹੈ। ਜਾਓ, ਹੁਣ ਜਾ ਆਓ। ਹੁਣ ਨਹੀਂ, ਮਤਲਬ ਲਾਈਵ ਟੈਲੀਕਾਸਟ ਤਾਂ ਅੱਜ ਕੱਲ ਇੱਥੇ ਦੇਖ ਲਓ, ਲਾਈਵ ਟੈਲੀਕਾਸਟ ਕੇ ਲਈ ਆਪ ਛੁੱਟੀ ਥੋੜੀ ਜ਼ਰੂਰੀ ਹੈ, ਠੀਕ ਹੈ ਨਾ? ਪਹਿਲਾਂ ਹੀ ਬਹੁਤ ਛੁੱਟੀਆਂ ਅਸੀਂ ਬੱਚਿਆਂ ਨੂੰ ਕਰ ਚੁੱਕੇ ਹਾਂ, ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰਿਹਾ, ਠੰਡ ਕਰਕੇ 20 ਜਨਵਰੀ ਤੱਕ ਵੈਸੇ ਛੁੱਟੀਆਂ ਸੀ। ਸੋ ਸਾਡੀ ਕੋਈ ਇਦਾਂ ਤਾਂ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ, ਉਸ ਧਰਮ ਦੀ ਛੁੱਟੀ ਨਹੀਂ। ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਪੰਜਾਬ ਦੀ ਸੋਸ਼ਲ ਬੌਂਡਿੰਗ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਟਰੋਂਗ ਹੈ। ਅਕਾਲੀ ਦਲ ਅੱਜ ਕੱਲ੍ਹ ਕੀ ਕਹਿ ਰਿਹਾ? ਇੱਕੋ ਗੱਲ ਤੇ ਜ਼ੋਰ ਆ, ਖੇਤਰੀ ਪਾਰਟੀ, ਪੰਥ ਦੀ ਪਾਰਟੀ। ਪੰਥ ਉਦੋਂ ਹੀ ਯਾਦ ਆਉਂਦਾ ਜਦੋਂ ਹਾਰ ਜਾਂਦੇ ਨੇ। ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਇਹ ਤੇ ਐਂ ਕਰਤਾ, ਇਹ ਤੇ ਐਂ ਕਰਤਾ। ਕਮਾਲ ਹੈ ਯਾਰ, ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ, ਤੇ ਉਹ ਬਾਬਾ ਨਾਨਕ ਇਹੋ ਜਿਹੇ ਹੱਥਾਂ 'ਚ ਤੱਕੜੀ ਨਹੀਂ ਦਿੰਦਾ। ਇਹਦੀ ਤਾਂ ਕਾਰਵਾਈ ਕਰਨੀ ਚਾਹੀਦੀ ਹੈ। ਇਹਦੇ ਬਾਰੇ ਤਾਂ ਬੋਲਦੇ ਨਹੀਂ ਹੈਗੇ, ਨਾ ਐਸਜੀਪੀਸੀ ਬੋਲੇ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੋਲਣ ਕਿ ਬਾਬੇ ਨਾਨਕ ਦੀ ਤੱਕੜੀ ਕਿਉਂ ਹੈ। ਕੱਲ ਨੂੰ ਕਾਂਗਰਸ ਕਹਿ ਦੂਗੀ ਸਾਡਾ ਤਾਂ ਪੰਜਾ ਉਹੀ ਹੈ ਜਿਹਦੇ ਨਾਲ ਬਾਬੇ ਨਾਨਕ ਨੇ ਪਹਾੜ ਰੋਕਿਆ ਸੀ। ਪਰਸੋਂ ਨੂੰ ਬੀਐਸਪੀ ਕਹਿ ਦੂਗੀ ਵੀ ਮੇਰੇ ਕੋਲ ਤਾਂ ਗਣੇਸ਼ ਹੈ ਜਿਹੜਾ ਹਾਥੀ ਚੋਣ ਨਿਸ਼ਾਨ ਹੈ। ਇਹ ਐਂ ਧਰਮ ਨਾਲ ਤੁਸੀਂ ਕਿਉਂ ਪੋਲੀਟੀਕਲ ਚੋਣ ਨਿਸ਼ਾਨਾਂ ਨੂੰ ਜੋੜ ਰਹੇ ਹੋ ਵੀ? ਉਦੋਂ ਨਹੀਂ ਬੋਲਦੇ ਜੀ, ਕਿਉਂਕਿ ਵਲੰਟੀਅਰ ਨੇ ਉਹਨਾਂ ਦੇ ਉਹ। ਸੋ ਸੱਚੇ ਦਿਲੋਂ ਸਭ ਨੂੰ ਅੱਗੇ ਲੈ ਕੇ ਜਾਣਾ ਹੈ, ਸਾਰੇ ਧਰਮਾਂ ਨੂੰ ਅੱਗੇ ਲੈ ਕੇ ਜਾਣਾ ਹੈ।